ਜੀ ਸਾਰਿਆਂ ਨੂੰ। ਅੱਜ ਮੈਂ ਦੱਸਾਂਗੀ ਸਲਵਾਰ ਦੀਆਂ ਮੋਹਰੀਆਂ ਜੋੜਨੀਆਂ, ਮੋਹਰੀਆਂ ਆਪਾਂ ਕਿਵੇਂ ਨੇ ਜੋੜਨੀਆਂ। ਤੇ ਇਹ ਦੇਖੋ ਜੀ, ਆਪਾਂ ਨੇ ਬਿਲਕੁਲ ਤਿਆਰ ਕਰ ਰੱਖੀਆਂ, ਬੁਕਰਮ ਜੋੜ ਲਈ ਹੈ ਪ੍ਰੈਸ ਦੇ ਨਾਲ। ਤੇ ਇਹ ਆਪਾਂ ਲਾਈਨਿੰਗ ਵਾਲੀ ਸਲਵਾਰ ਤਿਆਰ ਕਰਾਂਗੇ, ਉਹ ਕਿਵੇਂ ਕਰਾਂਗੇ ਤੁਸੀਂ ਬਣੇ ਰਹਿਣਾ ਵੀਡੀਓ ਦੇ ਨਾਲ ਤੇ ਦੇਖਣਾ ਕਿ ਆਪਾਂ ਨੇ ਕਿਵੇਂ ਬੁਕਰਮ ਜੋੜਨੀ ਹੈ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਸੈੱਟ ਕਰ ਲੈਣਾ ਪਹਿਲਾਂ ਸਲਵਾਰ ਦੇ ਕੱਪੜੇ ਨੂੰ। ਜੇਕਰ ਤੁਹਾਡੇ ਕੋਲੋਂ ਕੱਪੜਾ ਸੈੱਟ ਨਹੀਂ ਆਉਂਦਾ ਤੇ ਇਸ ਤਰ੍ਹਾਂ ਜਿਵੇਂ ਆਪਾਂ ਸਿਲਾਈ ਲਾਈ ਹੋਈ ਹੈ, ਤੁਸੀਂ ਸਿਲਾਈ ਲਾ ਲੈਣੀ ਹੈ। ਠੀਕ ਹੈ, ਆਪਾਂ ਦੂਜੀ ਸਾਈਡ ਵੀ ਤੁਹਾਨੂੰ ਸਿਲਾਈ ਲਾ ਕੇ ਦੱਸ ਦਿੰਦੇ ਹਾਂ। ਠੀਕ ਹੈ ਜੀ, ਇਹ ਦੇਖੋ ਆਪਾਂ ਨੇ ਰਫ ਸਿਲਾਈ ਲਾ ਲਈ, ਇਹ ਸਿਲਾਈ ਆਪਣੀ ਅੰਦਰ ਹੀ ਰਹੇਗੀ। ਹੁਣ ਤੁਸੀਂ ਕੀ ਕਰਨਾ ਹੈ, ਕੱਪੜੇ ਨੂੰ ਬਿਲਕੁਲ ਬਰਾਬਰ ਕਰ ਲੈਣਾ, ਬਖੀਏ ਨੂੰ ਬਰੀਕ ਕਰ ਲੈਣਾ। ਆਪਾਂ ਇਸ ਤਰ੍ਹਾਂ ਸਲਵਾਰ ਨੂੰ ਰੱਖਾਂਗੇ। ਠੀਕ ਹੈ, ਇਸ ਤਰ੍ਹਾਂ ਰੱਖਣੀ ਹੈ ਤੁਸੀਂ ਮੋਹਰੀ, ਯਾਨੀ ਕਿ ਬੁਕਰਮ ਇਸ ਤਰ੍ਹਾਂ ਰੱਖ ਕੇ ਜਿੰਨਾ ਤੁਸੀਂ ਕੱਪੜਾ ਵਿੱਚ ਦੇਣਾ ਸਿਲਾਈ ਦੇ ਵਿੱਚ, ਇਹ ਦੇਖੋ ਅੱਧਾ ਅੱਧਾ ਇੰਚ ਦੇਵਾਂਗੇ। ਇੱਥੇ ਤੁਸੀਂ ਨਿਸ਼ਾਨ ਵੀ ਲਾ ਸਕਦੇ ਹੋ, ਵੈਸੇ ਤਾਂ ਪਤਾ ਹੀ ਹੁੰਦਾ ਸਾਰਿਆਂ ਨੂੰ ਆਈਡੀਏ ਦੇ ਨਾਲ ਹੀ ਅੱਧਾ ਇੰਚ ਆਪਾਂ ਸਿਲਾਈ ਦੇ ਵਿੱਚ ਦਿੰਦੇ ਹਾਂ। ਇਸ ਤਰ੍ਹਾਂ ਆਪਾਂ ਬੁਕਰਮ ਨੂੰ ਰੱਖਣਾ ਤੇ ਕੋਨੇ ਤੇ ਆਪਾਂ ਨੇ ਬਿਲਕੁਲ ਸਿਲਾਈ ਲਾਉਣੀ ਹੈ। ਬਖੀਏ ਨੂੰ ਨਾਰਮਲ ਕਰ ਲਓ, ਜਿੰਨੇ ਇੰਚ ਤੇ ਆਪਾਂ ਪੌਂਚਾ ਬਣਾਉਂਦੇ ਹੁੰਦੇ ਆ। ਇਸ ਤਰ੍ਹਾਂ ਇਹ ਬਿਲਕੁਲ ਆਪਣਾ ਕੋਨੇ ਤੇ ਆਏਗੀ ਸਿਲਾਈ। ਠੀਕ ਹੈ ਜੀ, ਤੇ ਆਪਣੇ ਕੱਪੜੇ ਨੂੰ ਹੇਠਾਂ ਤੁਸੀਂ ਬਰਾਬਰ ਕਰਦੇ ਜਾਣਾ। ਤੇ ਇਹ ਦੇਖੋ ਆਪਣਾ ਬਿਲਕੁਲ ਪੂਰੀ ਪੂਰੀ ਆ ਗਈ। ਠੀਕ ਹੈ, ਇਸ ਤਰ੍ਹਾਂ ਸਿਲਾਈ ਲਾ ਕੇ ਤੇ ਆਪਾਂ ਇਸ ਨੂੰ ਇਸ ਤਰ੍ਹਾਂ ਹੇਠਾਂ ਨੂੰ ਫੋਲਡ ਕਰ ਦੇਣਾ। ਫਿਰ ਤੁਸੀਂ ਇਹਨੂੰ ਉੱਪਰ ਤੋਂ ਸਿਲਾਈ ਲਾ ਸਕਦੇ ਹੋ ਟੌਪ ਵਾਲੀ। ਇਹ ਦੇਖੋ ਇੱਥੇ। ਠੀਕ ਹੈ, ਹੁਣ ਲਾਵਾਂਗੇ ਟੌਪ ਵਾਲੀ ਸਿਲਾਈ, ਬਿਲਕੁਲ ਆਪਣੀ ਉੱਪਰ ਆਵੇਗੀ। ਇਹਦੇ ਨਾਲ ਫਿਨਿਸ਼ਿੰਗ ਬਹੁਤ ਜ਼ਿਆਦਾ ਆਉਂਦੀ ਹੈ। ਇਸ ਤਰ੍ਹਾਂ ਜੇਕਰ ਤੁਸੀਂ ਇਸ ਤਰ੍ਹਾਂ ਬੁਕਰਮ ਜੋੜੋਗੇ, ਮੋਹਰੀਆਂ ਜੋੜੋਗੇ ਤਾਂ ਕਦੇ ਵੀ ਤੁਹਾਡੀ ਸਲਵਾਰ ਦੇ ਵਿੱਚ ਕੋਈ ਵੀ ਵਾਲ ਹੋਂਦ ਨਹੀਂ ਆਵੇਗਾ। ਇਹ ਦੇਖੋ ਜੀ, ਠੀਕ ਹੈ, ਇਹ ਦੇਖੋ ਆਪਣੀ ਸਿਲਾਈ ਲੱਗ ਗਈ। ਹੁਣ ਆਪਾਂ ਇੱਧਰ ਵਾਲੀ ਸਿਲਾਈ ਲਾਉਣੀ ਉੱਪਰ ਵਾਲੀ, ਉਹ ਆਪਾਂ ਕਿਵੇਂ ਲਾਉਣੀ, ਤੁਸੀਂ ਹੇਠਾਂ ਫੀਲ ਕਰ ਲੈਣਾ। ਇਹ ਦੇਖੋ ਹੇਠਾਂ ਫੀਲ ਹੋ ਰਿਹਾ ਕਿ ਆਪਣੀ ਬੁਕਰਮ ਇੱਥੇ ਤੱਕ ਹੈ, ਤੇ ਉਸ ਹਿਸਾਬ ਦੇ ਨਾਲ ਹੀ ਆਪਾਂ ਨੇ ਸਿਲਾਈ ਲਾਉਣੀ ਹੈ। ਠੀਕ ਹੈ, ਇਸ ਤਰ੍ਹਾਂ ਜਿਹੜਾ ਉੱਪਰ ਵਾਲਾ ਕੱਪੜਾ ਉਹਨੂੰ ਥੋੜ੍ਹਾ ਜਿਹਾ ਖਿਚਾ ਦੇ ਕੇ ਰੱਖਣਾ, ਤਾਂ ਜੋ ਕਿ ਇਹਦੇ ਵਿੱਚ ਜਿਹੜੇ ਕੱਪੜੇ ਦੇ ਵਿੱਚ ਕੋਈ ਵੀ ਝੋਲ ਜਿਹੜਾ, ਇੱਥੋਂ ਨੁੱਕਰ ਤੋਂ ਤੁਸੀਂ ਇਸ ਤਰ੍ਹਾਂ ਕੱਪੜੇ ਨੂੰ ਫੜਨਾ। ਇਹ ਦੇਖੋ, ਠੀਕ ਹੈ, ਇਸ ਤਰ੍ਹਾਂ ਫੜ ਕੇ ਤੇ ਇਹ ਦੇਖੋ ਆਪਾਂ ਨੂੰ, ਮੈਨੂੰ ਜਦੋਂ ਮੈਂ ਇਸ ਤਰ੍ਹਾਂ ਹੱਥ ਲਾ ਰਹੀ ਹਾਂ ਤੇ ਪਤਾ ਲੱਗ ਰਿਹਾ ਇੱਥੇ ਆਪਣੀ ਬੁਕਰਮ ਹੈਗੀ ਹੈ। ਤੇ ਇਹਦੇ ਉੱਪਰ ਆਪਾਂ ਨੇ ਇੱਧਰੋਂ ਸਿੱਧੀ ਸਿਲਾਈ, ਸਿੱਧੀ ਸਾਈਡ ਤੋਂ ਸਿਲਾਈ ਲਾਵਾਂਗੇ। ਠੀਕ ਹੈ, ਇਸ ਤਰ੍ਹਾਂ। ਠੀਕ ਹੈ, ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਵੀ ਆਪਾਂ ਨੇ ਪੂਰਾ ਇਸ ਨੂੰ ਸਫਾਈ ਦੇ ਨਾਲ ਰੱਖਣਾ ਕੱਪੜੇ ਨੂੰ। ਇਹ ਦੇਖੋ, ਠੀਕ ਹੈ ਜੀ, ਇਹ ਦੇਖੋ ਆਪਣੀ ਬਿਲਕੁਲ ਸਾਫ਼ ਆ ਰਹੀ ਹੈ। ਤੇ ਇਹ ਦੇਖੋ ਆਪਣੀ ਪੁੱਠੀ ਸਾਈਡ ਬਿਲਕੁਲ ਕਿੰਨੀ ਕਲੀਨ ਸਾਫ਼ ਦਿਖ ਰਹੀ ਹੈ ਬਿਲਕੁਲ। ਠੀਕ ਹੈ, ਕੋਈ ਵੀ ਇਹਦੇ ਵਿੱਚ ਵਾਲ ਜਾਂ ਭੁੰਗ ਨਹੀਂ ਆਇਆ। ਜਦੋਂ ਵੀ ਆਪਣੇ ਪੌਂਚੇ ਤਿਆਰ ਹੋ ਗਏ ਤੇ ਇਹਦੇ ਤੇ ਬਹੁਤ ਜ਼ਿਆਦਾ ਸਫਾਈ ਆਵੇਗੀ। ਤੁਸੀਂ ਵੀ ਇਸ ਤਰੀਕੇ ਨਾਲ ਬੁਕਰਮ ਨੂੰ ਲਾ ਸਕਦੇ ਹੋ, ਮੋਰੀਆਂ ਜੋੜ ਸਕਦੇ ਹੋ। ਠੀਕ ਹੈ ਜੀ, ਜੇਕਰ ਤੁਹਾਨੂੰ ਮੇਰਾ ਇਹ ਤਰੀਕਾ ਵਧੀਆ ਲੱਗਿਆ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਪਲੀਜ਼ ਹੈਲਪ ਕਰਿਆ ਕਰੋ ਜੀ, ਵੀਡੀਓ ਦੇਖਿਆ ਕਰੋ ਜ਼ਰੂਰ ਐਂਡ ਤੱਕ, ਤਾਂ ਹੀ ਤੁਹਾਨੂੰ ਸਮਝ ਲੱਗੇਗੀ ਜੇਕਰ ਤੁਸੀਂ ਐਂਡ ਤੱਕ ਵੀਡੀਓ ਨੂੰ ਦੇਖੋਗੇ। ਓਕੇ ਜੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। Bye bye.